ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਅਖਾੜੇ ਵਿੱਚ ਸਰਦਾਰ ਸੁਖਵਿੰਦਰ ਸਿੰਘ ਜੀ ਸਮਰਾ ਆਏ ਆ। ਬੱਚਿਆਂ ਦੀ ਸਾਰ ਦੇਖ ਕੇ ਬੱਚਿਆਂ ਨੂੰ ਬਹੁਤ ਖੁਸ਼ ਹੋਏ ਆ ਤੇ ਸਾਡੇ ਅਖਾੜੇ ਪਾਣੀ ਜ਼ਿਆਦਾ ਆਉਣ ਕਰਕੇ ਬੱਚੇ ਛਿੰਝ ਗਰਾਊਂਡ ਵਿੱਚ ਪ੍ਰੈਕਟਿਸ ਲਾ ਰਹੇ ਆ ਤੇ ਸਾਡੇ ਸਮਰਾ ਸਾਹਿਬ ਅੱਜ ਕੱਲ੍ਹ ਬੱਚਿਆਂ ਨੂੰ ਹੌਸਲਾ ਅਫਜ਼ਾਈ ਦੇਣ ਲਈ ਕੁਝ ਸ਼ਬਦ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਸਾਡੇ ਸੋਮਾ ਪਹਿਲਵਾਨ ਗੋਲਡ ਮੈਡਲ ਪੰਜਾਬ ਤੇ ਉਹਨਾਂ ਦੇ ਨਾਲ ਜਿੰਨਾ ਵੀ ਪ੍ਰਬੰਧ ਕਰ ਰਹੇ ਸਾਰੇ ਰਲ ਕੇ ਮੇਰੇ ਸੱਜਣ, ਸਾਡਾ ਪਹਿਲਵਾਨ, ਕੀ ਨਾਂ ਹੈ?
ਲਿਆਕਤ ਅਲੀ। ਲਿਆਕਤ ਅਲੀ।
ਠੀਕ ਆ, ਚਲੋ ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਅੱਗੇ ਆਉਣ ਵਾਲੇ ਸਮੇਂ ਤਰੱਕੀਆਂ ਬਖਸ਼ੇ। ਬਾਕੀ ਵਾਹਿਗੁਰੂ ਦੀ ਜਿਹੜੀ ਉੱਤਲੀ ਕਰੋਪੀ ਆ, ਇਹਨੂੰ ਆਪਾਂ ਕੁਛ ਕਰ ਨਹੀਂ ਸਕਦੇ। ਇਹਦੇ ਵਿੱਚ ਕੋਈ ਵੀ ਕਿਸੇ ਦਾ, ਐਵੇਂ ਕਿਸੇ ਨੂੰ ਆਪਾਂ ਮਾੜਾ ਨਾ ਚੰਗਾ ਕਹਿਣ ਦਾ ਆਪਣੇ ਕੋਲ ਸਮਾਂ ਨਹੀਂ ਗਾ ਇਸ ਵੇਲੇ। ਤੇ ਜਿਹੜਾ ਆਪਾਂ ਕੰਮ ਕਰ ਰਹੇ ਆ, ਬਹੁਤ ਵਧੀਆ ਹੀ ਤਰੀਕੇ ਨਾਲ ਕਰ ਰਹੇ ਆ। ਦੇਖੋ, ਪਹਿਲਾਂ ਉੱਧਰ ਪਾਣੀ ਸੀਗਾ, ਪਹਿਲਵਾਨ ਉੱਥੇ ਕਰਾਉਂਦੇ ਸੀਗੇ। ਹੁਣ ਉੱਥੇ ਕਈਆਂ ਦਿਨਾਂ ਤੋਂ ਪਾਣੀ ਦੀ ਬਹੁਤ ਜ਼ਿਆਦਾ ਮਾਰ ਰਹੀ ਆ, ਉਹਦਾ ਕਰਕੇ ਉੱਥੇ ਨਹੀਂ ਕੰਮ ਹੋ ਸਕਿਆ। ਫੇਰ ਵੀ ਸਾਡੇ ਪਹਿਲਵਾਨ ਨੇ, ਸੋਮਾ ਪਹਿਲਵਾਨ ਨੇ ਹੌਸਲਾ ਨਹੀਂ ਛੱਡਿਆ, ਨਿਆਣਿਆਂ ਸਾਰਿਆਂ ਨੂੰ ਨਾਲ ਲੈ ਕੇ ਵੱਧ ਤੋਂ ਵੱਧ ਹੁਣ ਆਹ ਗਰਾਊਂਡ ਤੇ ਆ ਕੇ ਫੇਰ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਦੇਖੋ, ਇਸ ਵੀਰ ਦਾ ਇੰਨਾ ਵੱਡਾ ਹੌਸਲਾ ਮੈਂ ਦੇਖਿਆ, ਕੰਮ ਕਰਦਿਆਂ ਕਈ ਉਹਦੇ ਵਿੱਚ ਗਲਤੀਆਂ ਹੋ ਜਾਂਦੀਆਂ, ਪਰ ਫੇਰ ਵੀ ਪਾਣੀ ਦੀ ਕਰੋਪੀ ਕਰਕੇ, ਚਾਹੇ ਉਹ ਵਾਹਿਗੁਰੂ ਦਾ ਲਾ ਲਓ, ਚਾਹੇ ਕਿਸੇ ਵੀ ਕਿਸਮ ਦਾ ਲਾ ਲਓ, ਆਪਾਂ ਕਿਸੇ ਸਰਕਾਰ ਦਾ ਇਹ 'ਚ ਕੋਈ ਰੋਸ ਨਹੀਂ। ਲੋਕ ਬਹੁਤ ਮਾੜਾ ਚੰਗਾ ਸਰਕਾਰਾਂ ਨੂੰ ਕਹਿੰਦੇ ਆ, ਵਾਹਿਗੁਰੂ ਦੇ ਅੱਗੇ ਕੁਛ ਨਹੀਂ ਹੁੰਦਾ, ਜੋ ਕਰਦਾ ਉਹਦਾ ਭਾਣਾ ਮੰਨਣਾ ਪੈਣਾ। ਤੇ ਜਿਹੜਾ ਸਾਡੇ ਪਹਿਲਵਾਨ ਨੇ ਆਹ ਕੰਮ ਕਰਨ ਦੀ ਤਰੱਕੀ ਦਿੱਤੀ ਹੈ ਨਿਆਣਿਆਂ ਨੂੰ, ਤੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ। ਤੇ ਮੈਂ ਤਾਂ ਵਾਹਿਗੁਰੂ ਦੇ ਅੱਗੇ ਅਰਦਾਸ ਹੀ ਕਰ ਸਕਦਾ, ਕਰ ਕੁਛ ਨਹੀਂ ਸਕਦਾ। ਵੀ ਜੋ ਵੀ ਸਾਨੂੰ ਪਹਿਲਵਾਨ ਕਹਿਣਗੇ, ਅਸੀਂ ਇਹਨਾਂ ਦੇ ਨਾਲ ਹੌਸਲਾ ਜ਼ਰੂਰ ਇਹਨਾਂ ਦਾ ਵਧਾਵਾਂਗੇ ਵੱਧ ਚੜ੍ਹ ਕੇ। ਜਿੱਥੇ ਵੀ ਸਾਡੀ ਸੇਵਾ ਲਾਉਣਗੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਇੰਨੀਆਂ ਕੁ ਬੇਨਤੀਆਂ ਕਰਦਾ ਹਾਂ ਮੈਂ, ਪਰਮਾਤਮਾ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਵੀ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੀ ਚਿੱਠੀ ਲਿਖੇ ਤੇ ਇਸ ਪਰਿਵਾਰਾਂ ਦੇ ਜਿੰਨੇ ਵੀ ਜੀਅ ਸਾਡੇ ਕੋਲ ਆਏ ਆ, ਤੰਦਰੁਸਤ ਆਉਣ ਤੇ ਤੰਦਰੁਸਤ ਹੀ ਤੋਂ ਹੋ ਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।